ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੈ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਰੁੜਕੀ ਕਲਾਂ, ਜ਼ਿਲ੍ਹਾ ਬਾਈ ਇਹਨੂੰ ਮਲੇਰਕੋਟਲਾ ਪੈ ਜਾਂਦਾ, ਤਹਿਸੀਲ ਬਾਈ ਇਹਨੂੰ ਅਮਰਗੜ੍ਹ ਪੈ ਜਾਂਦੀ ਆ। ਤੇ ਬਾਈ ਜੀ ਦਾ ਵਪਾਰ ਲੈਣ ਦਾ ਕੰਮ ਆ, ਨਵਾਂ ਕੰਮ ਸ਼ੁਰੂ ਕੀਤਾ ਤੇ ਆਪਾਂ ਸਾਰਿਆਂ ਨੇ ਬਾਈ ਦਾ ਜਰੂਰ ਸਾਥ ਦੇਣਾ। ਤੇ ਬਾਕੀ ਦੀ ਸਾਰੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਕੀ ਹੈ ਜੀ ਆਪਣਾ?
ਨਾਮ ਮੇਰਾ ਪ੍ਰੇਮ ਸਿੰਘ ਹੈ ਜੀ, son of Gurnam Singh, ਪਿੰਡ ਰੁੜਕੀ ਕਲਾਂ, ਤਹਿਸੀਲ ਅਮਰਗੜ੍ਹ, ਜ਼ਿਲ੍ਹਾ ਮਲੇਰਕੋਟਲਾ।
ਠੀਕ ਹੈ ਬਾਈ, ਠੀਕ ਹੈ ਜੀ। ਪ੍ਰੇਮ ਬਾਈ, ਆਪਣੇ ਘਰ ਆਉਣਾ ਵੀ ਐਡਰੈਸ ਕਨਫਰਮ ਕਰ ਦਿਓ, ਕਿਹੜੀ ਸੜਕ ਤੇ ਆਪਣਾ ਘਰ ਆ ਜੀ?
ਇਹ ਨਾ ਮਲੇਰਕੋਟਲੇ ਤੋਂ ਖੰਨਾ ਸੜਕ ਜਾਂਦੀ ਆ, ਉਹਦੇ ਉੱਪਰ ਹੀ ਮਤਲਬ ਰਸੋਈ ਨੂੰ ਸੜਕ ਜਾਂਦੀ ਆ, ਲਿੰਕ ਸੜਕ, ਉਹਦੇ 'ਤੇ ਆਪਣਾ ਘਰ।
ਹਾਂਜੀ, ਠੀਕ ਹੈ ਜੀ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਬਾਈ ਜੀ, ਵਪਾਰ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ?
ਵਪਾਰ ਤਾਂ ਜੀ ਹੁਣ ਸਟਾਰਟ ਹੀ ਕਰਿਆ, ਮੰਨ ਲਓ 3 ਕੁ ਮਹੀਨਿਆਂ ਤੋਂ।
ਠੀਕ ਹੈ ਬਾਈ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਆਪਣੇ ਕੋਲ 5 ਨੇ।
5 ਨਗ ਵਿਕਾਊ ਆ।
ਹਾਂਜੀ ਹਾਂਜੀ।
ਇਧਰੋਂ ਸ਼ੁਰੂ ਕਰਦੇ ਆ, ਕੀ ਡਿਟੇਲ ਆ ਜੀ ਆ ਝੋਟੀ ਦੀ?
ਇਹ ਹੈਗੀ ਆ ਝੋਟੀ ਨੂੰ ਛੇਵਾਂ ਮਹੀਨਾ ਲੱਗਿਆ ਗੱਭਣ ਨੂੰ, ਆ 1 ਤਰੀਕ ਤੋਂ, ਤੇ 7 ਲੀਟਰ ਦੁੱਧ ਹੈ ਇਹਦਾ।
ਠੀਕ ਹੈ ਜੀ, ਠੀਕ ਹੋ ਜੀ। ਇਸ ਟਾਈਮ 7 ਲੀਟਰ ਦੁੱਧ ਤਿਆਰ ਆ। ਬੱਚਾ ਹੈਗਾ ਮਗਰ ਕਿ ਹੈ ਨਹੀਂਗਾ ਜੀ?
ਹਾਂਜੀ। ਨਾ, ਇਹਦੇ ਨਹੀਂ, ਇਹ ਪਾੜੇ ਤੇ।
ਠੀਕ ਹੋ ਜੀ।
ਹਾਂਜੀ।
ਤੇ ਟੀਕੇ ਤੇ ਮਿਲਦੀ ਹੈ ਕਿ ਚਾਟ ਤੇ ਮਿਲ ਜਾਂਦੀ?
ਨਾ, ਇਹ ਪਾੜੇ ਤੇ।
ਪਹਾੜੇ ਤੇ ਮਿਲਦੀ ਹੈ।
ਹਾਂਜੀ, ਹਾਂ, ਦੋਨੇ ਟਾਈਮ।
ਦੋਨੇ ਟਾਈਮ ਮਿਲਦੀ ਹੈ ਜੀ। ਬਾਈ ਜੀ 7 ਲੀਟਰ ਦੁੱਧ ਤਿਆਰ ਆ। 7 ਹੀ ਹੈ ਨਾ ਜੀ?
ਹਾਂਜੀ ਸਰ।
7 ਲੀਟਰ ਦੁੱਧ ਤਿਆਰ ਆ, 6 ਮਹੀਨਿਆਂ ਦੀ ਗੱਭਣ ਆ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ, ਸੋਹਣੀ ਆ, ਦੇਖ ਸਕਦੇ ਹੋ ਤੁਸੀਂ। ਕੱਢ ਲਓ ਬਾਹਰ, ਆਪਾਂ ਤੋਰਾ ਵਿਖਾ ਦਈਏ ਜੀ। ਖੋਲ ਕੇ ਵਿਖਾ ਦਿਓ ਮਾੜਾ ਤੋਰਾ ਬਾਈ, ਤੁਸੀਂ ਵੇਖ ਸਕਦੇ ਹੋ। ਇਸ ਟਾਈਮ ਬਾਈ ਜੀ 7 ਲੀਟਰ ਦੁੱਧ ਤਿਆਰ ਆ, 6 ਮਹੀਨਿਆਂ ਦੀ ਗੱਭਣ ਆ। ਖੁੱਲਾ ਸਿੰਗ ਆ ਥੋੜਾ ਜਿਹਾ। ਬਾਈ ਜੀ ਕਿਹੜਾ ਸੂਆ ਸੂ ਰਹੀ ਇਹ ਜੀ?
ਇਹ ਸੂਆ ਹੋਊਗਾ ਤੀਜਾ ਇਹਦਾ।
ਠੀਕ ਹੈ ਜੀ, ਤੀਜਾ ਸੂਆ ਸੂ ਰਹੀ ਆ। ਤੇ ਕੀ ਮੁੱਲ ਕਰਦੇ ਆ ਬਾਈ ਜੀ ਆਪਾਂ ਇਹਦੇ?
ਇਹਦਾ ਮੁੱਲ ਬਾਈ 60,000।
ਇਹਦਾ ਮੁੱਲ 60,000 ਰੁਪਏ ਜੀ।
ਹਾਂਜੀ ਹਾਂਜੀ।
ਠੀਕ ਹੋ ਜੀ। ਹੋ ਜਾਊਗਾ ਘਰੇ ਆਏਗਾ ਤਾਂ ਮਾਨਤਾ ਨਹੀਂ?
ਇਹ ਜਫਰਾਬਾਦੀ ਆ।
ਠੀਕ ਹੋ ਜੀ। ਬਾਈ 60,000 ਰੁਪਏ ਡਿਮਾਂਡ ਕੀਤੀ ਜਾਂਦੀ ਆ, ਘਰੇ ਆਏਗਾ ਤਾਂ ਪੂਰਾ ਮਾਨਤਾਨ ਕੀਤਾ ਜਾਊਗਾ।
ਹਾਂ, ਹੋ ਜੂ, ਹੋ ਜੂ। ਹਾਂ, ਮਾਣ ਕਿਉਂ ਕਰਾਂਗੇ।
ਹਾਂਜੀ ਬਾਈ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਤੀਜੇ ਸੂਏ ਆ।
ਤੀਜਾ ਸੂਆ ਸੂਈ ਹੋਈ ਹੈ ਜੀ।
ਹਾਂਜੀ, ਤੀਜਾ ਸੂਆ।
ਕਿੰਨਾ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ 4 ਮਹੀਨੇ, ਉਹ ਅੰਦਰ ਕੱਟੀ ਖੜੀ ਆ।
4 ਮਹੀਨੇ ਹੋ ਗਏ ਬਾਈ ਜੀ ਸੂਈ ਨੂੰ।
ਹਾਂਜੀ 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 ਹਾਂਜੀ।
ਮਗਰ ਬਾਈ ਇਹਦੇ ਕੱਟੀ ਆ, ਤੁਹਾਨੂੰ ਜ਼ੂਮ ਕਰਕੇ ਕੱਟੀ ਦਿਖਾ ਦਿੰਨੇ ਆ, ਦੇਖ ਸਕਦੇ ਹੋ ਤੁਸੀਂ। ਤੇ ਟੀਕਾ ਭਰਾਇਆ ਜੀ ਆਪਾਂ ਇਸ ਏਰੀਆ ਦੇ ਜੀ?
ਠੀਕ, ਇਹਨੂੰ ਹੋ ਗਏ ਜੀ 30 ਕੁ ਦਿਨ ਤਕਰੀਬਨ।
30 ਕੁ ਦਿਨਾਂ ਦੀ ਟੀਕਾ ਬਈ ਭਰਾਇਆ ਹੋਇਆ।
ਹਾਂਜੀ।
ਤੇ ਇਸ ਟਾਈਮ ਦੁੱਧ ਕਿੰਨਾ ਬਾਈ ਜੀ?
ਦੁੱਧ ਦਾ 17 ਲੀਟਰ।
ਇਸ ਟਾਈਮ 17 ਲੀਟਰ ਦੁੱਧ ਤਿਆਰ ਆ ਜੀ।
ਹਾਂਜੀ, ਐਕਸ। ਹਾਂਜੀ, ਹਾਂ, ਐਕਸ।
ਦੇਖ ਸਕਦੇ ਹੋ ਬਾਈ, ਤੁਹਾਨੂੰ ਪਸ਼ੂ ਦਾ ਅੰਦਾਜ਼ਾ ਲੱਗ ਹੀ ਜਾਊਗਾ। ਦੁੱਧ ਵਾਲੀ ਮੱਝ ਆ, ਤੀਜਾ ਸੂਆ ਸੂਈ ਆ, ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ, ਰੰਗ ਰੂਪ ਦੀ ਸੋਹਣੀ ਆ, ਮੂੰਹ ਮੱਥੇ ਦੀ ਬਹੁਤ ਚੰਗੀ ਆ ਬਾਈ ਜੀ। ਕੱਢ ਲਓ ਬਾਹਰ, ਆਪਾਂ ਤੋਰਾ ਵਿਖਾ ਦਈਏ ਜੀ।
ਰੋਟੀ ਥੱਲੇ ਲੱਗਦੀ ਹੈ ਜੀ। ਇਹ ਪੀਣ ਵਾਲੀ ਬਹੁਤ ਵਧੀਆ ਰਹੀ।
ਦੇਖ ਸਕਦੇ ਹੋ ਤੁਸੀਂ ਬਾਈ ਜੀ, ਬਾਡੀ ਬਣਤਰ ਦੀ ਚੰਗੀ ਆ, ਤੀਜਾ ਸੂਆ ਸੂਈ ਆ, 4 ਕੁ ਮਹੀਨੇ ਹੋ ਗਏ ਬਾਈ ਸੂਈ ਨੂੰ, ਮਗਰ ਇਹਦੇ ਕੱਟੀ ਆ। ਇਸ ਟਾਈਮ ਵੀ ਬਾਈ 17 ਲੀਟਰ ਦੁੱਧ ਤਿਆਰ ਆ। ਦੇਖ ਸਕਦੇ ਹੋ ਵੀਰੇ, ਮੱਝ ਜਿਹੜੀ ਹੈਗੀ ਆ ਦੁੱਧ ਵਾਲੀ ਮੱਝ ਆ। ਦੇਖ ਸਕਦੇ ਹੋ ਪਿੱਠ ਪੁੜੇ ਦੀ ਚੰਗੀ ਆ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ, ਬਹੁਤ ਸੋਹਣਾ ਥਣ ਲੱਗਿਆ ਬਾਈ ਜੀ। ਅਡਰ ਦੀ ਕੁਆਲਿਟੀ ਜ਼ਬਰਦਸਤ ਆ, ਪਿੱਠ ਪੁੜੇ ਦੀ ਬਹੁਤ ਜ਼ਿਆਦਾ ਸੋਹਣੀ ਆ ਬਾਈ ਜੀ। ਦੇਖ ਸਕਦੇ ਹੋ ਤੁਸੀਂ ਬਾਈ ਜੀ, ਬਹੁਤ ਸੋਹਣਾ ਅਡਰ ਆ। ਤੇ ਬਾਈ ਜੀ ਕੀ ਮੁੱਲ ਕਰਦੇ ਆਪਾਂ ਇਹਦਾ?
ਇਹਦਾ ਬਾਈ 160।
1,60,000 ਰੁਪਏ ਜੀ।
ਹਾਂ
ਠੀਕ ਹੋ ਜੀ, ਘਰੇ ਆ ਗਿਆ ਤਾਂ ਹੋ ਜਾਊਗਾ ਜੀ ਮਾਨਤਾਨ?
ਹਾਂਜੀ ਹਾਂ, ਮਾਨ ਤਾਨ ਫੁੱਲ ਕਰਾਂ।
ਬਾਈ ਜੀ 17 ਲੀਟਰ ਇਸ ਟਾਈਮ ਦੁੱਧ ਆ, ਘਰੇ ਆਏ ਗਿਆ ਤਾਂ ਬਾਈ ਵਰਗੇ ਪੂਰਾ ਮਾਨਤਾਨ ਕਰਨਗੇ। 1,60,000 ਰੁਪਏ ਬਾਈ ਦੀ ਡਿਮਾਂਡ ਕੀਤੀ ਜਾਂਦੀ ਆ। ਬਾਈ ਜੀ ਇੱਧਰ ਆ ਜਾਓ, ਇਹਦੀ ਕੀ ਡਿਟੇਲ ਆ ਜੀ?
ਇਹ ਹੈਗੀ ਆ ਜੀ ਗੱਬਣ, ਇਹਨੂੰ 8ਵਾਂ ਮਹੀਨਾ ਲੱਗਿਆ 2 ਤਰੀਕ ਤੋਂ, ਤੇ ਦੁੱਧ ਇਹਦਾ ਵੀ 7 ਲੀਟਰ ਆ ਹੁਣ।
ਠੀਕ ਹੋ ਜੀ, ਇਸ ਟਾਈਮ 7 ਲੀਟਰ ਦੁੱਧ ਹੈਗਾ ਜੀ।
ਹਾਂਜੀ ਹਾਂਜੀ, ਪਹਾੜੇ ਤੇ ਮਿਲਦੀ ਆ
ਠੀਕ ਹੋ ਜੀ, ਦੋਨੇ ਟਾਈਮ ਮਿਲਦੀ ਹੈ ਜੀ।
ਦੋਨੇ ਟਾਈਮ।
8 ਲੀਟਰ ਦੁੱਧ ਇਸ ਟਾਈਮ ਬਾਈ ਜੀ ਤਿਆਰ ਆ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਰੰਗ ਰੂਪ ਦੀ ਸੋਹਣੀ। ਕੱਢ ਲਓ ਬਾਹਰ ਬਾਈ ਜੀ, ਆਪਾਂ ਤੋਰਾ ਵਿਖਾ ਦਈਏ। ਦੇਖ ਸਕਦੇ ਹੋ ਬਾਈ ਜੀ
ਆ ਜਾ ਵੀ
ਥਣ ਬੰਨੇ ਦੀ ਬਹੁਤ ਸਾਫ ਆ ਬਾਈ ਜੀ, ਵੇਖ ਸਕਦੇ ਹੋ ਤੁਸੀਂ। ਇਸ ਟਾਈਮ 7 ਲੀਟਰ ਦੁੱਧ ਤਿਆਰ ਆ। 8 ਮਹੀਨੇ ਹੋ ਗਏ ਬਾਈ ਇਹਨੂੰ ਬਣੀ ਨੂੰ, 8 ਮਹੀਨਿਆਂ ਦੀ ਗੱਭਣ ਆ। ਦੇਖ ਸਕਦੇ ਹੋ ਰੰਗ ਰੂਪ ਦੀ ਸੋਹਣੀ ਆ, ਸਿੰਗਾਂ ਦੀ ਕੁਆਲਿਟੀ ਸ਼ਾਨਦਾਰ ਆ, ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਕਿੰਨੀ ਕੁ ਆਸ ਆ ਬਾਈ ਜੀ ਆ ਦੁੱਧ ਕੱਢ ਦੂਗੀ ਜੀ ਇਹ ਸੱਜਰੀ?
ਇਹ ਦੁੱਧ 15 ਲੀਟਰ ਵਾਲੀ,
ਠੀਕ ਹੋ ਜੀ, ਸਿੰਗਾਂ ਦੀ ਕੁਆਲਿਟੀ ਸ਼ਾਨਦਾਰ ਆ ਬਾਈ ਜੀ, ਬਹੁਤ ਚੰਗੀ ਮੱਝ ਆ ਬਾਈ ਜੀ। ਇਸ ਟਾਈਮ 8 ਮਹੀਨਿਆਂ ਦੀ ਗੱਭਣ ਆ, 7 ਲੀਟਰ ਦੁੱਧ ਤਿਆਰ ਆ। ਤੋਰਾ ਤੁਸੀਂ ਵੇਖ ਸਕਦੇ ਹੋ, ਥੱਲੋਂ ਬਹੁਤ ਸਾਫ ਆ, ਥਣ ਬੰਨੇ ਦੀ ਸ਼ਾਨਦਾਰ ਆ, ਪਿੱਠ ਪੁੜੇ ਦੀ ਚੰਗੀ ਆ, ਦੇਖ ਸਕਦੇ ਹੋ ਬਾਡੀ ਬਣਤਰ ਦੀ ਬਹੁਤ ਜ਼ਿਆਦਾ ਸੋਹਣੀ ਆ ਬਾਈ ਜੀ। ਤੇ ਬਾਈ ਜੀ ਆਪਾਂ ਕੀ ਮੁੱਲ ਕਰਦੇ ਆ ਆਪਾਂ ਇਹਦਾ?
ਇਹਦਾ ਮੁੱਲ 90,000।
ਇਹਦਾ ਮੁੱਲ 90,000 ਹੋ ਜੂ ਬਾਈ ਜੀ ਮੌਕੇ ਤੇ ਮਾਨਤਾਨ।
ਹਾਂ ਹਾਂ, ਮਾਨ ਤਾਨ ਫੁੱਲ ਕਰਾਂਗੇ।
ਠੀਕ ਹੋ ਜੀ, 90,000 ਰੁਪਇਆ ਬਾਈ, ਕੋਈ ਫਿਕਸ ਪ੍ਰਾਈਸ ਨਹੀਂ, ਘਰੇ ਆਏਗਾ ਤਾਂ ਪੂਰਾ ਮਾਨਤਾਨ ਕੀਤਾ ਜਾਊਗਾ।
ਤੀਜਾ
ਤੇ ਲਾਸਟ ਤੇ ਆ ਜਾਓ, ਇਹਦੀ ਕੀ ਡਿਟੇਲ ਆ ਜੀ?
ਇਹਦੀ ਹੈਗੀ ਆ ਜੀ, ਇਹ ਸੂਆ ਦੂਜਾ ਆ, ਇਹਦਾ ਕਟਰੂ ਮਰ ਗਿਆ।
ਮਾੜੀ ਡਿਟੇਲ ਦੱਸ ਦੀ, ਕਿਹੜਾ ਸੂਆ ਸੂਈ ਹੈ ਜੀ ਇਹ? ਠੀਕ ਹੋ ਜੀ, ਕਿੰਨਾ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ?
ਇਹਨੂੰ ਸੂਏ ਨੂੰ ਹੋ ਗਏ ਲਗਭਗ 20 ਕੁ ਦਿਨ।
20 ਦਿਨ ਹੋ ਗਏ ਸੂਈ ਨੂੰ।
ਹਾਂ,
ਠੀਕ ਹੋ ਜੀ, ਨੀਲੀ ਰਾਵੀ ਕ੍ਰਾਸ ਦੀ ਆ ਬਾਈ, ਦੇਖ ਸਕਦੇ ਹੋ ਤੁਸੀਂ। ਤੇ ਕੱਢ ਲਓ ਬਾਹਰ, ਆਪਾਂ ਤੋਰਾ ਵਿਖਾ ਦਈਏ। ਇਸ ਟਾਈਮ ਕਿੰਨਾ ਦੁੱਧ ਤਿਆਰ ਆ ਜੀ ਇਹਦੇ?
ਇਸ ਟਾਈਮ ਹੈਗਾ 10 ਲੀਟਰ।
ਠੀਕ ਹੋ ਜੀ, 10 ਲੀਟਰ ਦੁੱਧ ਤਿਆਰ ਆ ਜੀ।
ਹਾਂ ਹਾਂ, 10 ਲੀਟਰ।
ਦੇਖ ਸਕਦੇ ਹੋ ਬਾਈ ਮੂੰਹ ਮੱਥੇ ਦੀ ਚੰਗੀ ਆ, ਨੀਲੀ ਰਾਵੀ ਦੀ ਹੈਗੀ ਆ ਬਾਈ ਜੀ। ਥਣਾਂ ਦੀ ਕੁਆਲਿਟੀ ਸ਼ਾਨਦਾਰ ਆ। ਇਸ ਟਾਈਮ 10 ਲੀਟਰ ਦੁੱਧ ਤਿਆਰ ਆ, ਪਿੱਠ ਪੁੜੇ ਦੀ ਇਹ ਵੀ ਚੰਗੀ ਆ। ਤੇ ਬਾਈ ਜੀ ਇਹਦਾ ਬੱਚਾ ਮਰ ਗਿਆ, ਤੁਹਾਨੂੰ ਦੱਸਣਾ ਚਾਹੁੰਦੇ ਆ। ਮਗਰ ਕਟਰੂ ਸੀਗਾ, ਉਹ ਮਰ ਚੁੱਕਿਆ, ਦੂਜਾ ਸੂਆ ਸੂਈ ਆ। ਤੋਰਾ ਬਾਈ ਜੀ ਵੇਖ ਸਕਦੇ ਹੋ ਤੁਸੀਂ, ਰੰਗ ਰੂਪ ਦੀ ਇਹ ਵੀ ਸੋਹਣੀ ਆ, ਚੰਗੀ ਪਲੀ ਹੋਈ ਆ। ਅਡਰ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਿੰਦੇ ਆ ਬਾਈ ਜੀ। ਥੋੜਾ ਪਸ਼ੂ ਕੋਲ ਨਜ਼ਦੀਕ ਤਾਂ ਨਹੀਂ ਗਿਆ ਬਾਈ, ਕੋਲ ਥੋੜਾ ਪਸ਼ੂ ਡਰ ਜਾਂਦਾ, ਤੁਹਾਨੂੰ ਜ਼ੂਮ ਕਰ ਕਰ ਦਿਖਾ ਦਿੰਦੇ ਆ। ਤੇ ਬਾਈ ਜੀ ਆਪਾਂ ਇਹਦਾ ਕੀ ਮੁੱਲ ਕਰਦੇ ਆ ਜੀ?
ਇਹਦਾ ਮੁੱਲ 70,000।
ਇਹਦਾ ਮੁੱਲ 70,000 ਹੋ ਜੂ ਬਾਈ ਜੀ ਮੌਕੇ ਤੇ ਮਾਨਤਾਨ।
ਹਾਂ, ਮੌਕੇ ਤੇ ਮਾਨ ਕਰਾਂ।
ਠੀਕ ਹੋ ਜੀ, 70,000 ਰੁਪਇਆ ਬਾਈ ਡਿਮਾਂਡ ਕੀਤੀ ਜਾਂਦੀ ਆ, ਘਰੇ ਆਏਗਾ ਤਾਂ ਪੂਰਾ ਮਾਨਤਾਨ ਕੀਤਾ ਜਾਊਗਾ। ਲਾਸਟ ਤੇ ਆ ਜਾਓ, ਉਹਦੀ ਕੀ ਡਿਟੇਲ ਆ ਝੋਟੀ ਦੀ ਜੀ?
ਉਹਦੀ ਜੀ ਪਲੂਣ ਕੱਟੀ ਹੈ ਜੀ, ਉਹ MH 29 ਦੀ ਕੱਟੀ ਹੈ।
ਠੀਕ ਹੋ ਜੀ, ਠੀਕ ਹੋ ਬਾਈ ਜੀ। ਤੇ ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ ਚੌਥੇ ਸੂਈ ਹੈ ਜੀ, ਆਹ ਸਾਰਾ ਕੁਝ।
ਠੀਕ ਹੋ ਜੀ। ਮਗਰ ਕੀ ਹੈ ਜੀ ਇਹਦੇ?
ਇਹ ਕੱਟਾ ਜੀ।
ਮਗਰ ਬਾਈ ਇਹਦੇ ਕੱਟਾ ਦੇ। ਤੇ ਕਿੰਨਾ ਕੁ ਦੁੱਧ ਦੀ ਆਪਾਂ ਨੂੰ ਆਸ ਹੈਗੀ ਜੀ?
ਇਹ ਵੀ ਹੈਗੀ 14 ਲੀਟਰ ਜੀ ਘੱਟੋ ਘੱਟ।
ਠੀਕ ਹੋ ਜੀ। ਮੂੰਹ ਮੱਥੇ ਦੀ ਸੋਹਣੀ ਆ, ਥਣਾਂ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਹੋ ਬਾਈ ਜੀ, ਠੰਡੀ ਸੀਲ ਪੂਰੀ ਆ।
ਬਹੁਤ ਸੀਲੀ ਆ ਝੋਟੀ। ਹਾਂ ਹਾਂ
ਦੇਖ ਸਕਦੇ ਹੋ, ਥੋੜਾ ਪਸ਼ੂ ਕੈਮਰੇ ਤੋਂ ਡਰ ਜਾਂਦਾ।
ਹਾਂ, ਤਾਂ ਕਹਿੰਦੇ ਉਹ ਖੜ ਕੇ ਗੱਲ ਕਰਦੇ
ਪਿੱਠ ਪੁੜੇ ਦੀ ਚੰਗੀ ਆ, ਆਰਡਰ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਰੰਗ ਰੂਪ ਦੀ ਸੋਹਣੀ ਆ।
ਮਾੜਾ ਘੁਮਾ ਅਲਾ ਜੀ।
ਮਾੜਾ ਕੱਢ ਲਓ ਬਾਹਰ ਆਪਾਂ ਨੇੜੇ ਨੇੜੇ। ਅਕਸਰ ਬਾਈ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪਸ਼ੂ ਸਾਰੇ ਕੈਮਰਿਆਂ ਤੋਂ ਥੋੜਾ ਡਰ ਜਾਂਦੇ ਆ। ਥੱਲੋਂ ਬਹੁਤ ਸਾਫ ਆ ਬਾਈ ਜੀ, ਵੇਖ ਸਕਦੇ ਹੋ ਤੁਸੀਂ, ਰੰਗ ਰੂਪ ਦੀ ਸੋਹਣੀ ਆ। 2-3 ਦਿਨ ਹੋ ਗਏ ਬਾਈ ਸੂਈ ਨੂੰ। ਮਗਰ ਬਾਈ ਇਹਦੇ ਕੱਟਾ, M29 ਦੀ ਆ ਬਾਈ ਜੀ ਇਹ ਆਪ ਕੱਟੀ। ਦੱਸਣਾ ਚਾਹੁੰਦੇ ਆ ਬਾਈ ਦਾ ਵਪਾਰ ਲੈਣ ਦਾ ਕੰਮ ਨਵਾਂ ਸ਼ੁਰੂ ਕੀਤਾ ਤੇ ਸਾਰੇ ਭਰਾ ਜ਼ਰੂਰ ਸਾਥ ਦਿਓ। ਤੇ ਬਾਈ ਜੀ ਆਪਾਂ ਇਹਦਾ ਕੀ ਮੁੱਲ ਕਰਦੇ ਆ ਜੀ?
ਇਹਦਾ ਮੁੱਲ ਜੀ 1.10।
1,10,000 ਰੁਪਇਆ ਬਾਈ ਡਿਮਾਂਡ ਕਰਦੇ ਆ, ਘਰੇ ਆਏਗਾ ਤਾਂ ਹੋ ਜਾਊਗਾ ਬਾਈ ਜੀ ਮਾਨਤਨ।
ਹਾਂਜੀ ਹਾਂ, ਫੁੱਲ ਮਾਨ
ਠੀਕ ਹੋ ਬਾਈ ਜੀ। ਤੇ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਮੇਰਾ ਫੋਨ ਨੰਬਰ ਹੈ ਜੀ 75892 82770।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ 4-5 ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਵਿੱਚ ਬਾਈ ਤੋਕੜ ਵੀ ਆ, ਤੋਕੜ ਗੱਭਣਾ ਵੀ ਆ, 7-7 8-8 ਮਹੀਨਿਆਂ ਦੀਆਂ ਗੱਭਣਾ, 7-7 ਕਿਲੋ ਵਾਲੀਆਂ। ਤੇ ਇਹਦੇ ਥੱਲੇ ਵੀਰੇ 15 ਤੋਂ 17 ਲੀਟਰ ਦੁੱਧ ਦੀ ਚਵਾਈ ਹੋਈ ਆ। ਕਿੰਨਾ ਦੁੱਧ ਸੀਗਾ ਜੀ
ਇਹਦਾ ਇਸ ਟਾਈਮ 17 ਲੀਟਰ।
ਇਸ ਟਾਈਮ? 17 ਲੀਟਰ ਦੁੱਧ ਆ ਬਾਈ। ਜੋ ਵੀ ਭਰਾ ਆਪਦੀ ਤਸੱਲੀ ਕਰਕੇ ਫੇਰ ਲੈ ਕੇ ਜਾਵੇ।
ਹਾਂਜੀ।
ਤੇ ਇਸੇ ਤਰ੍ਹਾਂ ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। Thank you ਬਾਈ ਜੀ।